ਪਿਛਲੇ ਮਹੀਨੇ ਡੈਲਟਾ ਦੇ ਹਾਈਵੇ ਸਤਾਰਾਂ ਉੱਤੇ ਇੱਕ ਗੱਡੀ ਵਿੱਚੋਂ ਇੱਕ ਔਰਤ ਦੀ ਬਲੀ ਹੋਈ ਲਾਸ਼ ਮਿਲੀ ਸੀ, ਜਿਸ ਬਾਰੇ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਔਰਤ ਦਾ ਕਤਲ ਉਸ ਦੇ ਦਿਓਰ ਵੱਲੋਂ ਹੀ ਕੀਤਾ ਗਿਆ ਸੀ। ਦੋਸ਼ੀ ਦੀ ਪਹਿਚਾਣ ਚੌਵੀ ਸਾਲਾ ਗੁਰਜੋਤ ਸਿੰਘ ਖਹਿਰਾ ਵਜੋਂ ਹੋਈ ਹੈ, ਜੋ ਡੈਲਟਾ ਦਾ ਨਿਵਾਸੀ ਹੈ। ਪਿਛਲੇ ਮਹੀਨੇ ਡੈਲਟਾ ਦੇ ਹਾਈਵੇ ਸਤਾਰਾਂ ਉੱਤੇ ਇੱਕ ਗੱਡੀ ਵਿੱਚੋਂ ਇੱਕ ਔਰਤ ਦੀ ਬਲੀ ਹੋਈ ਲਾਸ਼ ਮਿਲੀ ਸੀ, ਜਿਸ ਬਾਰੇ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਔਰਤ ਦਾ ਕਤਲ ਉਸ ਦੇ ਦਿਓਰ ਵੱਲੋਂ ਹੀ ਕੀਤਾ ਗਿਆ ਸੀ। ਪੁਲਿਸ ਵੱਲੋਂ ਦਿਓਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਉੱਤੇ ਸੈਕੰਡ ਡਿਗਰੀ ਕਤਲ ਦਾ ਦੋਸ਼ ਲਗਾਇਆ ਗਿਆ ਹੈ। ਦੋਸ਼ੀ ਦੀ ਪਹਿਚਾਣ ਚੌਵੀ ਸਾਲਾ ਗੁਰਜੋਤ ਸਿੰਘ ਖਹਿਰਾ ਵਜੋਂ ਹੋਈ ਹੈ, ਜੋ ਡੈਲਟਾ ਦਾ ਨਿਵਾਸੀ ਹੈ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਛੱਬੀ ਅਕਤੂਬਰ ਨੂੰ ਗਿਆਰਾਂ ਵੱਜ ਕੇ ਵੀਹ ਮਿੰਟਾਂ ਤੇ ਪੁਲਿਸ ਨੂੰ ਹਾਈਵੇ ਸਤਾਰਾਂ ਦੇ ਸੱਤ ਹਜ਼ਾਰ ਬਲਾਕ ਤੇ ਬੁਲਾਇਆ ਗਿਆ, ਜਿੱਥੇ ਇੱਕ ਗੱਡੀ ਵਿੱਚ ਅੱਗ ਲੱਗੀ ਸੀ। ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੂੰ ਇੱਕ ਗੱਡੀ ਵਿੱਚੋਂ ਇੱਕ ਔਰਤ ਦੀ ਬਲੀ ਹੋਈ ਲਾਸ਼ ਮਿਲੀ, ਜਿਸ ਦੀ ਪਹਿਚਾਣ ਤੀਹ ਸਾਲਾ ਮਨਦੀਪ ਕੌਰ ਡੈਲਟਾ ਦੀ ਨਿਵਾਸੀ ਵਜੋਂ ਹੋਈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਜਾਂਚ ਨੂੰ ਅੱਗੇ ਵਧਾਉਂਦੇ ਹੋਏ ਛੇ ਨਵੰਬਰ ਨੂੰ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਸੱਤ ਨਵੰਬਰ ਨੂੰ ਉਸ ਉੱਤੇ ਮ੍ਰਿਤਕ ਅੰਗਾਂ ਦੀ ਬੇਅਦਬੀ ਦੇ ਦੋਸ਼ ਲਗਾਏ ਗਏ। ਜਾਣਕਾਰੀ ਅਨੁਸਾਰ ਪੱਚੀ ਨਵੰਬਰ ਨੂੰ ਕਰਾਊਨ ਕਾਉਂਸਲ ਵੱਲੋਂ ਸੈਕੰਡ ਡਿਗਰੀ ਕਤਲ ਦੇ ਚਾਰਜੇਸ ਅਪਰੂਵ ਕੀਤੇ ਗਏ ਨੇ, ਪਰ ਪੁਲਿਸ ਵੱਲੋਂ ਕੋਈ ਜ਼ਿਆਦਾ ਵੇਰਵੇ ਸਾਂਝੇ ਨਹੀਂ ਕੀਤੇ ਗਏ। ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਜਾਂਚ ਅਜੇ ਵੀ ਜਾਰੀ ਹੈ ਤੇ ਹੋਰ ਵੇਰਵੇ ਹਜੇ ਉਹ ਸਾਂਝੇ ਨਹੀਂ ਕੀਤੇ ਜਾ ਸਕਦੇ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਮਨਦੀਪ ਦਾ ਵਿਆਹ ਅਪ੍ਰੈਲ ਵਿੱਚ ਹੋਇਆ ਸੀ, ਜਿਸ ਤੋਂ ਬਾਅਦ ਉਹ ਐਡਮਿੰਟਨ ਤੋਂ ਸਰੀ ਮੂਵ ਹੋ ਗਈ ਸੀ ਤੇ ਆਪਣੇ ਪਤੀ ਦੇ ਨਾਲ ਫਿਰ ਡੈਲਟਾ ਰਹਿਣ ਲੱਗ ਗਈ ਸੀ। ਰੈੱਡ ਐਫਐਮ ਤੋਂ ਪ੍ਰਤੀਕ ਸਿੰਘ ਮਾਹਲ ਦੀ Report.